ਮੇਰੇ ਬਾਬੇ ਦਾ ਘੋੜਾ ਨੀਲੇ ਰੰਗ ਦਾ, ਘੋੜਾ ਨੀਲੇ ਰੰਗ ਦਾ ਜੀ, ਘੋੜਾ ਨੀਲੇ ਰੰਗ ਦਾ, ਘੋੜਾ ਨੀਲੇ ਰੰਗ ਦਾ ਜੀ, ਘੋੜਾ ਨੀਲੇ।
ਇਹ ਸੀ ਸਾਡੀ ਛੋਟੀ ਬੱਚੀ ਪਲਵੀ, ਜਿਹਨੇ ਬਹੁਤ ਹੀ ਰਸ ਭਿੰਨਾ। ਤਾਂ ਹੁਣ ਮੈਂ ਬੇਨਤੀ ਕਰਾਂ ਭਾਈ ਸਾਹਿਬ ਰਛਪਾਲ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਅਸ਼ੋਕ ਵਿਹਾਰ, ਇਹ ਹੁਣ ਲੜਾਈ।
ਮਾਤਾ ਸੁੰਦਰੀ ਨੇ ਸੀਸ ਅੱਗੇ ਗੁਰਾਂ ਦੇ ਨਿਵਾਇਆ, ਉਹਦੇ ਰਤ ਭਿੱਜੇ ਨੈਣਾਂ ਨੇ ਸਵਾਲ ਏਦਾਂ ਪਾਇਆ। ਮਾਤਾ ਸੁੰਦਰੀ ਨੇ ਸੀਸ ਅੱਗੇ ਗੁਰਾਂ ਦੇ ਨਿਵਾਇਆ, ਉਹਦੇ ਰਤ ਭਿੱਜੇ ਨੈਣਾਂ ਨੇ ਸਵਾਲ ਏਦਾਂ ਪਾਇਆ। ਤੁਸੀਂ ਆਏ ਹੋ ਸੁਆਮੀ ਮੇਰੇ, ਆਏ ਹੋ ਸੁਆਮੀ ਮੇਰੇ, ਧੰਨ ਭਾਗ ਮੇਰੇ, ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮਾਤਾ ਸੁੰਦਰੀ ਨੇ ਸੀਸ ਅੱਗੇ ਗੁਰਾਂ ਦੇ ਨਿਵਾਇਆ, ਉਹਦੇ ਰਤ ਭਿੱਜੇ ਨੈਣਾਂ ਨੇ ਸਵਾਲ ਏਦਾਂ ਪਾਇਆ। ਤੁਸੀਂ ਆਏ ਹੋ ਸੁਆਮੀ ਜੀਓ, ਆਏ ਹੋ ਸੁਆਮੀ ਜੀਓ, ਧੰਨ ਭਾਗ ਮੇਰੇ, ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮਾਤਾ ਸੁੰਦਰੀ ਨੇ ਸੀਸ ਅੱਗੇ ਗੁਰਾਂ ਦੇ ਨਿਵਾਇਆ। ਅਜੀਤ ਤੇ ਜੁਝਾਰ ਦੋਵੇਂ ਜੰਗ 'ਚ ਖੁਆ ਕੇ, ਅਜੀਤ ਤੇ ਜੁਝਾਰ ਦੋਵੇਂ ਜੰਗ 'ਚ ਖੁਆ ਕੇ, ਜੋਰਾਵਰ ਫਤਿਹ ਸਿੰਘ ਨੀਹਾਂ 'ਚ ਚਿਣਾ ਕੇ। ਜੋਰਾਵਰ ਫਤਿਹ ਸਿੰਘ ਨੀਹਾਂ 'ਚ ਚਿਣਾ ਕੇ। ਇਹ ਚਮੁਖੀਆ ਚਿਰਾਗ ਮੇਰਾ, ਇਹ ਚਮੁਖੀਆ ਚਿਰਾਗ ਮੇਰਾ, ਕਾਸ ਤੋਂ ਬੁਝਾਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮਾਤਾ ਸੁੰਦਰੀ ਨੇ ਸੀਸ ਅੱਗੇ ਗੁਰਾਂ ਦੇ ਨਿਵਾਇਆ। ਉਹਦੇ ਰਤ ਭਿੱਜੇ ਨੈਣਾਂ ਨੇ ਸਵਾਲ ਏਦਾਂ ਪਾਇਆ। ਤੁਸੀਂ ਆਏ ਹੋ ਸੁਆਮੀ ਜੀਓ, ਆਏ ਹੋ ਸੁਆਮੀ ਜੀਓ, ਧੰਨ ਭਾਗ ਮੇਰੇ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਲੱਗਾ ਹੋਇਆ ਪਾਤਸ਼ਾਹ ਪਿੱਛੇ ਕਿਹੜੀ ਗੱਲ ਦੇ? ਲੱਗਾ ਹੋਇਆ ਪਾਤਸ਼ਾਹ ਜੀ ਪਿੱਛੇ ਕਿਹੜੀ ਗੱਲ ਦੇ? ਪੁੱਤਾਂ ਦਾ ਵਿਛੋੜਾ ਤੇ ਪੰਖੇਰੂ ਵੀ ਨਹੀਂ ਝੱਲਦੇ। ਪੁੱਤਾਂ ਦਾ ਵਿਛੋੜਾ ਤੇ ਪੰਖੇਰੂ ਵੀ ਨਹੀਂ ਝੱਲਦੇ। ਮੌਤ ਚੰਦਰੀ ਨੇ ਮੇਰੇ ਕਿਉਂ, ਮੌਤ ਚੰਦਰੀ ਨੇ ਮੇਰੇ ਕਿਉਂ ਕਲੇਜੇ ਹੱਥ ਪਾਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮਾਤਾ ਸੁੰਦਰੀ ਨੇ ਸੀਸ ਅੱਗੇ ਗੁਰਾਂ ਦੇ ਨਿਵਾਇਆ।
ਅੱਗੋਂ ਦਸ਼ਮੇਸ਼ ਬੋਲੇ ਜਰਾ ਮੁਸਕਰਾ ਕੇ, ਅੱਗੋਂ ਦਸ਼ਮੇਸ਼ ਬੋਲੇ ਜ਼ਰਾ ਮੁਸਕਰਾ ਕੇ, ਭਾਗ ਬੰਨ੍ਹ ਆਇਆ ਹਾਂ ਮੈਂ ਫਰਜ਼ ਨਿਭਾ ਕੇ। ਭਾਗ ਬੰਨ੍ਹ ਆਇਆ ਹਾਂ ਮੈਂ ਫਰਜ਼ ਨਿਭਾ ਕੇ। ਚੌਹਾਂ ਪੁੱਤਰਾਂ ਦੀ ਥਾਵੇਂ ਮੈਂ, ਚੌਹਾਂ ਪੁੱਤਰਾਂ ਦੀ ਥਾਵੇਂ ਮੈਂ ਕਰੋੜ ਪੱਲੇ ਪਾਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮਾਤਾ ਸੁੰਦਰੀ ਨੇ ਸੀਸ ਅੱਗੇ ਗੁਰਾਂ ਦੇ ਨਿਵਾਇਆ। ਉਹਦੇ ਰਤ ਭਿੱਜੇ ਨੈਣਾਂ ਨੇ ਸਵਾਲ ਏਦਾਂ ਪਾਇਆ। ਤੁਸੀਂ ਆਏ ਹੋ ਸੁਆਮੀ ਜੀਓ, ਆਏ ਹੋ ਸੁਆਮੀ ਜੀਓ, ਧੰਨ ਭਾਗ ਮੇਰੇ, ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮੇਰੇ ਚੌਹਾਂ ਪੁੱਤਰਾਂ ਦੇ ਵਿੱਚੋਂ ਇੱਕ ਵੀ ਨਹੀਂ ਆਇਆ। ਮਾਤਾ ਸੁੰਦਰੀ ਨੇ ਸੀਸ ਅੱਗੇ, ਸੁੰਦਰੀ ਨੇ ਸੀਸ ਅੱਗੇ, ਮਾਤਾ ਸੁੰਦਰੀ ਨੇ ਸੀਸ ਅੱਗੇ।
ਸੋ ਬੇਨਤੀ ਹੈ ਸੰਗਤਾਂ ਨੂੰ, ਜੇਕਰ ਗੁਰਬਾਣੀ ਦਾ ਆਨੰਦ ਲੈਣਾ ਹੈ ਨਾ, ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਦੋ ਟਾਈਮ ਆਇਆ ਕਰੋ। ਘਰੇ ਸਪੀਕਰ ਦੀ ਵੇਟ ਨਾ ਕਰਿਆ ਕਰੋ। ਬਹੁਤ ਸੁਣ ਲਿਆ, ਕੋਈ ਕਹਿੰਦਾ ਇੱਧਰ ਸਾਨੂੰ ਆਵਾਜ਼ ਨਹੀਂ ਮਿਲਦੀ, ਕੋਈ ਕਹਿੰਦਾ ਇੱਧਰ। ਆਵਾਜ਼ ਦੇਣ ਦੇ ਲਈ ਗੁਰਦੁਆਰੇ ਨਹੀਂ ਸਨ, ਦੱਸਣ ਦੇ ਲਈ ਸੀ ਵੀ ਗੁਰੂ ਘਰ ਦੇ ਵਿੱਚ ਪ੍ਰਕਾਸ਼ ਹੋ ਗਿਆ। ਪਿਆਸਾ ਜਿਹੜਾ ਖੁਦ ਖੂਹ ਦੇ ਕੋਲ ਜਾਂਦਾ ਹੈ, ਜਿਹਨੂੰ ਪਿਆਸ ਲੱਗਦੀ ਹੈ ਨਾ, ਪਿਆਸਾ ਖੁਦ ਖੂਹ ਦੇ ਕੋਲ ਜਾਂਦਾ ਹੈ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ। ਮੈਂ ਇੱਕ ਯੂਨਿਟਾਂ ਬਣਾਉਣ ਗਿਆ, ਉਹ ਕਹਿੰਦੇ, "ਭਾਈ ਸਾਹਿਬ, ਕਿੰਨੀ ਕੁ ਆਵਾਜ਼ ਛੱਡਦੇ ਹੋ?" ਮੈਂ ਕਿਹਾ ਵੀ ਸੰਗਤ ਕਹੀ ਜਾਂਦੀ, ਕੋਈ ਕਹਿੰਦਾ ਇੱਧਰੋਂ ਨਹੀਂ ਆਉਂਦੀ, ਕੋਈ ਕਹਿੰਦਾ, ਉਹਦੇ ਮੁਤਾਬਕ ਹੀ ਛੱਡੀ ਜਾਂਦੇ।